ਅਸੀਂ ਅਪੀਲ ਕੀਤੀ ਆ ਕਿ ਵਰਕਰਾਂ ਦੀ ਲੋਕਾਂ ਦੀ ਇਹ ਭਾਵਨਾ ਕਿ ਜਿਹੜਾ ਅੱਜ ਹਾਲਾਤ ਸ਼੍ਰੋਮਣੀ ਅਕਾਲੀ ਦਲ ਦੇ ਹੋਏ ਨੇ ਕਿਹੜਾ ਹਾਲਾਤਾਂ ਦੇ ਵਿੱਚ ਜਿਹੜੀ ਤਿਆਗ ਦੀ ਭਾਵਨਾ ਉਹ ਦਿਖਾਉਣੀ ਚਾਹੀਦੀ ਆ ਤੇ ਕਿਸੇ ਵੀ ਕਿਤੇ ਧਾਰਮਿਕ ਤੇ ਰਾਜਨੀਤੀ ਦੀ ਸਭੇਲ ਵਿਅਕਤੀ ਨੂੰ ਅਗਵਾਈ ਸੰਭਾਲਣੀ ਚਾਹੀਦੀ ਆ ਉਹਨਾਂ ਨੂੰ ਕਹਿ ਪਹਿਲੇ ਮੰਗ ਕੀਤੀ ਆ ਜੇਕਰ ਉਹ ਤਿਆਗ ਦੀ ਭਾਵਨਾ ਦਿਖਾਉਣੀ ਚਾਹੀਦੀ ਆ ਤੇ ਆ ਇਸੇ ਵੀ ਵੈਸੇ ਵੀ ਜਦੋਂ ਪਾਰਟੀ ਦੀ ਇਹ ਸਥਿਤੀ ਪੈਦਾ ਹੋ ਜੇ 17 ਤੋਂ ਲੈ ਕੇ 22 ਤਾਈ 24 ਤਾਈ ਬਿਲਕੁਲ ਹੀ ਥੱਲੇ ਆ ਡਿੱਗੇ ਅਕਾਲੀ ਦਲ ਦੀ ਪਾਰਟੀ ਦੀ ਵੀ ਜਵਾਨ ਤਜਤ ਹੋਗੀ ਤੇ ਹੁਣ ਆਪ ਹੀ ਬੰਦੇ ਨੂੰ ਸੋਚ ਲੈਣਾ ਚਾਹੀਦਾ ਲੋਕਾਂ ਨੂੰ ਤਾਂ ਹੋਣਾ ਹੀ ਨਹੀਂ ਚਾਹੀਦਾ ਆਪ ਹੀ ਸੋਚਣਾ ਚਾਹੀਦਾ ਤੁਹਾਡੇ ਕਿੰਨਾ ਮੰਡੇਟ ਤੁਹਾਡੇ ਨਾਮ ਹੈ ਕਿਹੜੇ ਪਾਰਟੀ ਬੈਗਰਾਂ ਅੱਗੇ ਮੀਟਿੰਗਸ ਹੋਏ ਸਮੇਂ ਤੋਂ 60 40 ਤੇ 50 ਆਗੇ ਸਾਡੇ ਨਾਲ ਵੀ ਨੇ ਥੋੜੇ ਰੋਕੋ ਹੱਤਾ ਸ਼ੁਰੂਆਤ ਹੈ ਅੱਗੋ ਇਹ ਕਿ ਦੇਖੀਏ ਹੁੰਦਾ ਹੈ ਕੀ ਅੱਜ ਤਾਂ ਸੇ ਮੇਰਾ ਖਿਆਲ ਬਿਨਾ ਸੱਦੇ ਤੇ ਬਹੁਤੇ ਆਏ ਆ ਜਿਨ੍ਹਾਂ ਨੂੰ ਪਤਾ ਲੱਗ ਗਿਆ ਤੇ ਇਹ ਵੀ ਅਸੀਂ ਫੈਸਲਾ ਕੀਤਾ ਬਹੁਤ ਸਾਰੇ ਕੋਈ ਪਹੁੰਚ ਕਰਾਂਗੇ ਜਾਵਾਂਗੇ ਔਰ ਅਗਲੀ ਇਹ ਮੀਟਿੰਗ ਬਲਾਗ ਤੋਂ ਬਾਅਦ ਅੱਜ ਤਾਂ ਜਿਹੜਾ ਕਿਸੇ ਦਾ ਸੂਵ ਮੋਟੇ ਲੋਕ ਆਏ ਨਹੀਂ ਲੋਕਾਂ ਲੀਡਰਾਂ ਨਾਲ ਉਹ ਅਸੀਂ ਲੋਕਾਂ ਨੂੰ ਨਾਲ ਲੈਣਾ ਲੀਡਰਾਂ ਦੀ بجائے ਲੋਕ ਜਿਆਦੇ ਨਾਲ ਲੈਣੀ ਹੈ ਪੰਜਾਬ ਦੇ ਲੋਕਾਂ ਰਾਹੀਂ ਕਰਕੇ ਠੀਕ ਹੈ ਜੀ ਓਕੇ ਜੀ ਥੈਂਕ ਯੂ ਚਲੋ ਸੁਖਬੀਰ ਜੀ ਨੇ ਜਿਹੜੀ ਚੰਡੀਗੜ੍ਹ ਮੀਟਿੰਗ ਕੀਤੀ ਉਹ ਕਹਿੰਦੇ ਆਕਾਲੀ ਦਰ ਤੋਂ ਜਿੰਨੇ ਵਿੱਚ ਨਾ ਸਾਰ ਹੈਗੇ ਉਹਨਾਂ ਸਾਰਿਆਂ ਨੇ ਕਿਹਾ ਕਿ ਜੋ ਵੀ ਜਿਹਨੂੰ ਆਪਣੀ ਕੁਰਸੀ ਚਾਹੀਦੀ ਹੈ ਬੱਦਚੀ ਗਾ ਆਸਮਾ ਆਸਲੀ ਇਹ ਇਹ ਮਤੇ ਪਉਣ ਦੀ ਲੋੜ ਕਿਉਂ ਪੈ ਰਹੀ ਆ ਆਸਲੀ ਭਲੇਖਾ ਇਹ ਮਤੇ ਪਉਣ ਦੇ ਭਲੇਖੇ ਕਰਕੇ ਆਹੀ ਭਲੇਖੇ ਨੇ ਮਾਰੇ ਪਹਿਲਾਂ ਕੋਈ ਨਾਮਾ ਦੀ ਤਜਵੀਜ਼ ਵੀ ਰੱਖੀ ਗਈ ਹੈ ਬੋਲ ਮਰਦਾਨੋ ਨਹੀਂ ਅੱਜ ਅੱਜ ਅਸੀਂ ਜਾਣਾ ਲੱਭ ਰਹੇ ਹਾਂ ਬਾਸੇ ਚੱਲਦੀ ਹਫਤਾ ਤੋਂ ਹਫਤੇ ਦੇ ਵਿੱਚ